ਲਓ ਜੀ, ਅੱਜ ਆਪਣੇ ਕੋਲੇ ਆਈ ਆ ਇੱਕ ਸਵਿਫਟ ਡਿਜ਼ਾਇਰ ਓਲਡ ਮਾਡਲ ਤੇ ਇਹਦੇ 'ਚ ਕਲੱਚ ਦਾ ਫਾਲਟ ਆ ਤੇ ਇਹ ਗੱਡੀ ਨਾ ਰਸਤੇ 'ਚ ਖਰਾਬ ਹੋ ਗਈ ਸੀਗੀ ਤੇ ਕਿਸੇ ਮਿਸਤਰੀ ਕੋਲੇ ਉਹਨਾਂ ਨੇ ਲਾਤੀ ਤੇ ਉਹ ਕਹਿੰਦੇ ਵੀ ਇਹਦੇ 'ਚ ਦਸ ਹਜ਼ਾਰ ਰੁਪਇਆ ਖਰਚਾ ਆਊਗਾ। ਕਲੱਚ ਬੈਰਿੰਗ ਤੇ ਕਲੱਚ ਸੈੱਟ ਦਾ ਉਹਨਾਂ ਨੇ ਖਰਚਾ ਦੱਸਤਾ। ਚਲੋ ਆਪਾਂ ਦੇਖਦੇ ਹਾਂ ਇਹਨੂੰ ਕੀ ਫਾਲਟ ਹੈ ਇਹਦੇ 'ਚ। ਮੈਂ ਜਦੋਂ ਦੇਖਿਆ ਤੇ ਇਹਦੇ 'ਚ ਆਹ ਦੇਖੋ ਨਾ, ਆਹ ਇੱਥੋਂ ਤੇਲ ਲੀਕ ਹੋ ਰਿਹਾ ਸੀ ਇਹਦੇ ਆਹ ਜੁਆਇੰਟ ਦੇ ਵਿੱਚੋਂ, ਆਹ ਜੁਆਇੰਟ ਦੇ ਵਿੱਚ ਤੇਲ ਲੀਕ ਹੋ ਰਿਹਾ ਸੀਗਾ ਤੇ ਇਹਦੇ ਵਿੱਚੋਂ ਹੀ ਥੱਲੇ ਜਾ ਰਿਹਾ ਸੀਗਾ ਤੇ ਕਲੱਚ ਵਾਰ-ਵਾਰ ਫਰੀ ਹੋ ਜਾਂਦਾ ਸੀਗਾ। ਤੇ ਜਦੋਂ ਫਿਰ ਅਸੀਂ ਇਹਨੂੰ ਖੋਲ੍ਹਦੇ ਹਾਂ, ਖੋਲ੍ਹ ਕੇ ਦੇਖਦੇ ਹਾਂ, ਇਹਨੂੰ ਖੋਲ੍ਹਿਆ ਤੇ ਆਹ ਦੇਖੋ ਨਾ, ਆਹ ਜੁਆਇੰਟ ਹੁੰਦਾ, ਆਹ ਜੁਆਇੰਟ ਖੋਲ੍ਹ ਲਿਆ। ਆਹ ਦੇਖੋ, ਆਹ ਲੌਕ ਕੱਢ ਕੇ ਤੇ ਆਹ ਜੁਆਇੰਟ ਬਾਹਰ ਆ ਗਿਆ ਤੇ ਇਹ ਕਾਫੀ ਖਰਾਬ ਹੋ ਚੁੱਕਾ ਸੀ, ਮਤਲਬ ਸਾਰਾ ਜੁਆਇੰਟ ਇਹ, ਤੇ ਇਹਦੇ ਵਿੱਚ ਆ ਸਾਰੇ ਬ੍ਰੇਕ ਆਇਲ ਨਾ ਚੇਂਜ ਕਰਨ ਕਰਕੇ ਖਰਾਬ ਹੋਇਆ ਪਿਆ ਸੀ। ਤੇ ਬਾਹਰ ਕੱਢਿਆ ਤੇ ਆਹ ਦੇਖੋ, ਇੱਕ ਛੋਟੀ ਜਿਹੀ ਰਬੜ ਹੁੰਦੀ ਆ, ਆਹ ਰਬੜ ਦਾ ਫਾਲਟ ਸੀ। ਇਹ ਆਹ ਦੇਖੋ, ਆਹ ਆਹ ਰਬੜ ਹੁੰਦੀ ਆ, ਆਹ ਦੇਖੋ, ਇਹ ਕੱਟੀ ਹੋਈ ਆ ਰਬੜ, ਆਹ ਰਬੜ ਕੱਟੀ ਗਈ ਤੇ ਇਹਦੇ ਨਾਲ ਖਰਾਬ ਹੋ ਗਈ। ਤੇ ਹੁਣ ਆਪਾਂ ਇਹਦੇ 'ਚ ਨਵੀਂ ਰਬੜ ਪਾਉਣ ਲੱਗੇ ਹਾਂ। ਛੋਟੀ ਰਬੜ ਆ, ਦੇਖੋ, ਛੋਟਾ ਜਿਹਾ ਨੁਕਸ, ਛੋਟੀ ਰਬੜ ਆ ਤੇ ਇਹ ਰਬੜ ਦਾ ਹੀ ਨੁਕਸ ਹੁੰਦਾ। ਆ ਜਾਓ, ਤੁਹਾਨੂੰ ਮੈਂ ਦਿਖਾਉਣਾ ਕਿੱਥੇ ਪੈਂਦੀ ਹੈ। ਇਹ ਆਹ ਪਾਈਪ ਦੇ ਉੱਪਰ ਇਹ ਰਬੜ ਚੜ੍ਹਦੀ ਆ। ਆਹ ਦੇਖੋ, ਆਹ ਪਾਈਪ ਆਹ ਪਾਈਪ ਦੇ ਉੱਪਰ ਇਹ ਲੱਗ ਗਈ ਤੇ ਪੂਰੀ ਫਿੱਟ ਹੋ ਗਈ ਤੇ ਆਹ ਜੁਆਇੰਟ ਆ ਜਿਹੜਾ, ਇਹ ਜੁਆਇੰਟ ਇਹਦੇ ਉੱਪਰ ਲੱਗ ਜੂਗਾ। ਤੇ ਆਹ ਜੁਆਇੰਟ ਕੱਸਤਾ, ਪਾਈਪ ਲਾਤੀ ਤੇ ਦੇਖਦੇ ਇਹਨੂੰ ਆਪਾਂ ਹੁਣ ਹਵਾ ਕੱਢ ਕੇ ਤੇ ਆ ਫਿੱਟ ਹੋ ਗਿਆ ਸਾਰਾ ਤੇ ਓਕੇ ਹੋ ਗਿਆ। ਕਲੱਚ ਦੇਖੋ, ਓਕੇ ਹੋ ਗਿਆ ਇਹਦਾ। ਵਾਰ-ਵਾਰ ਜਿਹੜਾ ਫਰੀ ਹੋ ਰਿਹਾ ਸੀਗਾ, ਉਹ ਪ੍ਰੋਬਲਮ ਠੀਕ ਹੋ ਗਈ ਤੇ ਕਲੱਚ ਇੱਕਦਮ ਇਹਦਾ ਓਕੇ ਹੋ ਗਿਆ ਤੇ।